ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ, ਪਰ ਉਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ। ਇਸ ਵੇਲੇ ਪੰਜਾਬ ਦੇ ਵਿੱਚ ਕਹਿਰ ਮਚਿਆ ਹੋਇਆ ਹੈ, ਹੜ੍ਹਾਂ ਨੇ ਮਤਲਬ ਕੋਹਰਾਮ ਮਚਾਇਆ ਹੋਇਆ ਹੈ। ਲੋਕ ਇੱਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ, ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਿਦਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਐਦਾਂ ਬੌੜ ਰਹੇ ਨੇ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ। ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ, ਸ਼ਿਕਵਾ, ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਾਸਦੀ ਨੂੰ, ਇਸ ਟ੍ਰੈਜਡੀ ਨੂੰ ਕਵਰ ਹੀ ਨਹੀਂ ਕਰ ਰਿਹਾ। ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਹਾਂ ਕਿ ਉਹ ਕਵਰ ਕਰੇ? ਉਹਨਾਂ ਦੇ ਮਨ 'ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ। ਤੇ ਮੈਂ ਇੱਕ ਕਹਾਵਤ ਦੱਸਣ ਲੱਗਾ, ਹਿੰਦੀ 'ਚ ਵੀ ਬੋਲਾਂਗਾ ਬਾਅਦ 'ਚ, ਕਿ ਜੇ ਮੁਰਗਾ ਬਾਂਗ ਨਹੀਂ ਦੇਗਾ, ਕੁੱਕੜ ਬਾਂਗ ਨਹੀਂ ਦੇਗਾ, ਤਾਂ ਕੀ ਦਿਨ ਨਹੀਂ ਚੜ੍ਹੇਗਾ? हिंदी में अनुवाद ये है कि अगर मुर्गा बांग नहीं देगा तो क्या दिन नहीं चढ़ेगा? कोई नहीं हमारी आवाज उठाएगा तो ये मतलब सब बर्बाद हो जाएगा? नहीं, ये जैसे इस ज़रख़ेज़ जमीन को पानी लग रहा है ना, ये फिर से हरा होके बाहर आएगा ਪੰਜਾਬ। ਤੇ ਮੈਂ ਇਹ ਕਹਿਣਾ ਕਿ ਅਸੀਂ ਕਿਸੇ ਤੇ ਡਿਪੈਂਡ ਨਹੀਂ ਕਰਦੇ, ਕੋਈ ਗੱਲ ਨਹੀਂ, ਮੀਡੀਆ ਦੀ ਪਰਵਾਹ ਨਾ ਕਰੋ। ਸਾਡੀ ਆਵਾਜ਼ ਉਸ ਰੱਬ ਦੇ ਦੁਆਰੇ ਵੈਸੇ ਹੀ ਪਹੁੰਚਦੀ ਹੈ, ਲੋਕਾਂ ਤੱਕ ਪਹੁੰਚ ਰਹੀ, ਸਾਰੇ ਦੁਨੀਆ ਬੋਲ ਰਹੀ ਹੈ ਤੁਹਾਡੇ ਬਾਰੇ। ਔਰ ਦੂਸਰਾ, ਲੋਕਾਂ ਨੂੰ ਇਹ ਵੀ ਸ਼ਿਕਾਇਤ ਹੈਗੀ ਹੈ ਕਿ ਜਿਹੜੇ ਅਸੀਂ ਬਾਕੀ ਸੂਬਿਆਂ 'ਚ ਕੋਈ ਪ੍ਰੋਬਲਮ ਆਉਂਦੀ ਤਾਂ ਅਸੀਂ ਭੱਜ ਕੇ ਜਾਂਦੇ ਹਾਂ, ਹੋਰ ਸਟੇਟਸ ਵਿੱਚੋਂ ਲੋਕੀ ਸਾਡੇ ਵੱਲ ਨਹੀਂ ਆ ਰਹੇ। ਤੇ ਕਿਉਂ ਆਉਣ ਬਈ? ਉਹ ਤੁਹਾਨੂੰ ਰੱਬ ਨੇ ਰਾਜੇ ਬਣਾਇਆ ਹੋਇਆ ਹੈ। ਤੁਹਾਡੀ ਫਿਤਰਤ ਹੈ ਕਿ ਤੁਸੀਂ ਇਦਾਂ ਦੇ ਹੀ ਰਹਿਣਾ ਹੈ, ਤੁਸੀਂ ਮਦਦ ਕਰਨੀ ਹੈ ਲੋਕਾਂ ਦੀ, ਤੁਸੀਂ ਸੋਚਦੇ ਹੀ ਨਹੀਂ ਕੋਈ ਮਦਦ ਕਰਨ ਆਵੇ। ਇੱਕ ਮੈਂ ਛੋਟੀ ਜਿਹੀ ਬਾਬਾ ਜੀ ਤੋਂ ਕਿਸੇ ਤੋਂ ਗੱਲ ਸੁਣੀ ਸੀ ਏਦਾਂ ਹੀ, ਤੇ ਉਹ ਦੱਸਦੇ ਸੀ ਵੀ ਇੱਕ ਕੋਈ ਮਹਾਤਮਾ ਜਾ ਰਹੇ ਸੀ ਤੇ ਪਾਣੀ 'ਚ ਇੱਕ ਬਿੱਛੂ ਡਿੱਗ ਪਿਆ ਤੇ ਮਹਾਤਮਾ ਫਟਾਫਟ ਗਏ, ਉਹਨਾਂ ਪਾਣੀ 'ਚੋਂ ਚੱਕ ਕੇ ਉਹਨੂੰ ਬਾਹਰ ਰੱਖਿਆ। ਜੇ ਪਾਣੀ 'ਚੋਂ ਬਾਹਰ ਕੱਢਿਆ, ਉਹਨੇ ਹੱਥ ਤੇ ਡੰਗ ਮਾਰਤਾ। ਉਹ ਫਿਰ ਡਿੱਗ ਪਿਆ ਉਹਨਾਂ ਕੋਲੋਂ। ਉਹਨਾਂ ਫੇਰ ਕੱਢਿਆ, ਬਾਹਰ ਨਿਕਲਦੇ ਨੇ ਫੇਰ ਡੰਗ ਮਾਰਤਾ। ਤੀਜੀ ਵਾਰੀ ਹੋਇਆ, ਉਹਨਾਂ ਦਾ ਚੇਲਾ ਕਹਿੰਦਾ, "ਬਾਬਾ ਜੀ, ਤੁਸੀਂ ਜਿੰਨੀ ਵਾਰੀ ਕੱਢਦੇ ਹੋ, ਤੁਹਾਡੇ ਡੰਗ ਮਾਰ ਦਿੰਦਾ, ਤੇ ਤੁਸੀਂ ਫਿਰ ਕਿਉਂ ਇਹ ਕੰਮ ਕਰ ਰਹੇ ਹੋ?" ਕਹਿੰਦੇ, "ਬੇਟਾ, ਇਹ ਉਹਦਾ ਸੁਭਾਅ ਹੈ ਤੇ ਮੇਰਾ ਸੁਭਾਅ ਹੈ ਬਚਾਉਣਾ। ਉਹ ਆਪਣਾ ਸੁਭਾਅ ਨਹੀਂ ਛੱਡਦਾ, ਅਸੀਂ ਆਪਣਾ ਸੁਭਾਅ ਕਿੱਦਾਂ ਛੱਡ ਦਈਏ?"